ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਅੱਜ ਆਪਾਂ ਜੀ ਪਲੇਨ ਸੂਟ ਹੈਗਾ, ਪਲੇਨ ਸੂਟ ਤੇ ਆਪਾਂ ਇਸ ਤਰ੍ਹਾਂ ਦੀ ਲੈਸ ਲਗਾਵਾਂਗੇ। ਇਹ ਦੇਖੋ, ਇਹ ਆਪਾਂ ਗਲੇ ਤੇ ਤਾਂ ਲੈਸ ਲਾ ਰਹੀ। ਹੁਣ ਜਿਹੜੀਆਂ ਆਪਣੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ ਜੀ ਕਮੀਜ਼ ਦੇ, ਆਪਾਂ ਇਸ ਤਰ੍ਹਾਂ ਦੀ ਲੈਸ ਆਪਾਂ ਕਮੀਜ਼ ਤੇ ਲਾਵਾਂਗੇ, ਆਪਾਂ ਹੇਠਾਂ ਵੀ ਲਾਵਾਂਗੇ, ਨਿਸ਼ਾਨੀਆਂ ਲੱਗੀਆਂ ਹੋਈਆਂ ਨੇ ਉੱਪਰ ਵੀ ਇਸ ਤਰ੍ਹਾਂ ਦੀ ਦੋਨੇ ਪਾਸੇ ਕਲੀਆਂ ਵਾਲੀ ਤੇ ਲਾਵਾਂਗੇ ਆਪਾਂ ਕਲੀਆਂ ਦੀ ਤਰ੍ਹਾਂ। ਤੇ ਆਹ ਤੁਹਾਨੂੰ ਜੀ ਲੈਸ ਲਾ ਕੇ ਦਿਖਾਉਣਾਂਗੇ ਸੂਟ ਤਿਆਰ ਕਰਕੇ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕਮੀਜ਼ ਤਿਆਰ ਕੀਤਾ ਗਾ। ਆਪਾਂ ਨਿਸ਼ਾਨੀਆਂ ਲੱਗੀਆਂ ਦਿਖਾਈਆਂ ਸੀ ਤੁਹਾਨੂੰ ਪਲੇਨ ਸੂਟ ਤੇ। ਇਸ ਤਰ੍ਹਾਂ ਆਪਾਂ ਸਾਈਡ ਤੇ ਲੈਸ ਲਗਾਈ ਹੈ, ਇਸ ਤਰ੍ਹਾਂ ਨੀਚੇ ਲੈਸ ਲਗਾਈ ਹੈ। ਆਹ ਇਸ ਦੀਆਂ ਬਾਹਾਂ ਤਿਆਰ ਕੀਤੀਆਂ ਨੇ ਜੀ, ਬਾਂਹ ਗਮਲਾ ਬਾਂਹ ਤਿਆਰ ਕੀਤੀ ਹੈ ਜੀ। ਇਹ ਪੂਰਾ ਰੈਡੀ ਹੋ ਗਿਆ ਜੀ ਸੂਟ ਆਪਣਾ ਮੂਰਲਾ ਪੀਸ ਤਾਂ। ਹੁਣ ਤੁਸੀਂ ਕਮੈਂਟ ਕਰਕੇ ਤੇ ਲਾਈਕ ਜ਼ਰੂਰ ਕਰਿਓ ਜੀ, ਸਾਨੂੰ ਵੀਡੀਓ ਦੱਸਿਓ ਕਿੱਦਾਂ ਦੀ ਬਣੀ ਹੈਗੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। Bye bye.